ਇੰਨਾ ਅਮੀਰ ਹੋ ਜਾਂਦੇ ਨੇ, ਆਹ ਸ਼ੌਂਕ ਆ ਜਾਂਦੇ ਨੇ।
ਉਹ ਲੱਗ ਗਈ ਅੱਗ ਉਹਨੂੰ ਮੋਟਰਸਾਈਕਲ। ਇਹ ਇਹਨਾਂ ਨੇ ਕਰਿਆ, ਇਹੀ ਜਾਂਦੇ ਨੇ ਸਾਲੇ ਅੱਗ ਲੱਗੀ ਵਾਂਗ। ਉਹ ਗਿਆ ਬਸ, ਉਹ ਗਈ ਜ- ਡੇੜੀ ਮਾਰੀ ਭਗਾ ਕੇ ਸਾਲੇ ਨੇ। ਇਹ ਤੋਂ ਉੱਡ ਗਿਆ ਇੱਕ ਜਣਾ ਇਹਦੇ ਤੋਂ ਸਕੂਟਰੀ ਤੋਂ, ਇਹਦੇ ਤੋਂ ਉੱਡ ਗਿਆ ਸਕੂਟਰੀ ਤੋਂ, ਇਹ ਤੋਂ ਮੇਰੇ ਸਾਹਮਣੇ ਉਹ ਚ ਮਾਰਿਆ। ਉਹ ਜਿਹੜਾ ਜਿਹੜੇ ਅੱਗ ਲੱਗੀ ਵਾਂਗੂ ਜਾਂਦੇ ਨੇ, ਇਹਨਾਂ ਨੇ ਮਾਰਿਆ ਜਿਹੜੇ ਅੱਗ ਉਹਨਾਂ ਨੇ ਕੀਤਾ, ਜਿਹੜੇ ਆ ਗਏ ਨੇ ਸਾਲੇ। ਮਾਰਾ ਪਟਾਕਾ ਪੈਂਦਾ ਹੀ ਦੇਖਿਆ ਸਾਲਾ ਬਾਈ, ਪਟਾਕਾ ਪੈਂਦਾ ਹੀ ਦੇਖਿਆ, ਪਟਾਕਾ ਪੈਂਦਾ ਹੀ।
ਓਏ ਬਾਈ, ਇਹ ਮੋਟਰਸਾਈਕਲ ਵਾਲੇ ਦੀ ਗਲਤੀ ਆ।
ਉਹ ਇਹੀ ਨੇ ਜਿਹੜੇ ਅੱਗ ਲੱਗੀ ਵਾਂਗੂ ਜਾਂਦੇ ਨੇ ਸਾਲੇ, ਹਲ ਹਲ ਕਰਦੇ ਸਾਲੇ। ਉਹ ਦੇਖੋ ਤੁਸੀਂ, ਉਹ ਨਹੀਂ ਸ਼ੇਖੀਆਂ ਕਰਦੇ ਨੇ ਯਾਰ। ਆ ਫੜੋ ਯਾਰ, ਆ ਆ ਇੱਕ ਆ ਕਾਰਡ ਆ, ਪ੍ਰੂਫ ਆ ਵਿੱਚ। ਹਾਂ, ਆਧਾਰ ਕਾਰਡ ਆ, ਪ੍ਰੂਫ ਆ ਬਾਈ, ਪ੍ਰੂਫ ਆ।
ਇੱਕ ਕਾਰਡ ਆ ਵੀ ਆ।
ਲੱਗਦੇ ਆ, ਬਾਡੀ ਲੱਗ ਕੇ ਹੀ ਲੱਗਦੇ ਆ, ਤੁਹਾਨੂੰ ਵੀ ਪਤਾ ਵੀ ਬਾਅਦ ਚ ਸੁਣਦਾ।
ਜੇ ਤੁਸੀਂ ਜਾਮ ਲਾਉਣਾ ਫਿਰ ਤੁਹਾਡੀ ਇੱਛਾ ਹੈ।
ਅਸੀਂ ਦੇਖੋ, ਅਸੀਂ ਨਹੀਂ ਕਹਿੰਦੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂ, ਮੇਰਾ ਨਾਮ ਸੁਖਵੀਰ ਸਿੰਘ ਹੈ ਪਿਆਰੇ ਜੀ।
ਆ ਕਿਹੜਾ ਪਿੰਡ ਹੈ ਜੀ ਤੁਹਾਡਾ?
ਕੋਟਲਾ ਸ਼ਮਸਪੁਰ ਇਹੀ ਪਿੰਡ ਆ ਜਿੱਥੇ ਦੁਰਘਟਨਾ ਹੋਈ ਹੈ ਮਾੜੀ ਕਿਸਮਤ ਨਾਲ।
ਇਹ ਕਿਵੇਂ ਹੋਈ ਦੁਰਘਟਨਾ ਜੀ?
ਇਹ ਦੁਰਘਟਨਾ ਦੇਖੋ, ਇੱਕ ਧਮਾਕਾ ਹੋਇਆ। ਅਸੀਂ ਤਾਂ ਨਗਰ ਨਿਵਾਸੀ ਹਾਂ, ਅਸੀਂ ਥੋੜੀ ਦੇਰ ਬਾਅਦ ਪਹੁੰਚੇ ਹਾਂ। ਆਉਣ ਤੇ ਪਤਾ ਲੱਗਿਆ ਵੀ ਜਿਹੜੇ ਹਰ ਵਾਰ ਐਤਵਾਰ ਇੱਥੋਂ biker ਲੰਘਦੇ ਆ, ਜਿਹੜੇ ਬਹੁਤ ਤੇਜ਼ੀ ਨਾਲ ਚੱਲਦੇ ਨੇ, ਮੇਰਾ ਖਿਆਲ ਹੈ ਇੱਕ ਸੌ ਪੰਜਾਹ ਅਬਵ ਉਹਨਾਂ ਦੀ ਸਪੀਡ ਹੁੰਦੀ ਆ, ਉਹਨਾਂ ਦੇ ਨਾਲ ਕੋਈ ਐਕਟਿਵਾ ਤੇ ਜਾ ਰਹੇ ਅ, ਸ਼ਾਇਦ ਮਾਂ ਪੁੱਤ ਸੀਗੇ, ਉਹ ਟਕਰਾਏ ਆ ਇਹਨਾਂ ਨਾਲ, ਜਿਹ ਚੋਂ ਮਾਂ ਤਾਂ ਚੱਲ ਵਸੀ ਆ ਤੇ ਬੱਚੇ ਦੇ ਸੀਰੀਅਸ ਸੱਟਾਂ ਨੇ, ਤੇ ਜਿਹੜਾ biker ਹੈ ਉਹ ਵੀ ਬਚਿਆ ਨਹੀਂ। ਸੋ ਸਾਡੀ ਇਹ ਧਿਆਨ ਦਿਵਾਉਣ ਵਾਲਾ ਸਾਡੀ ਗੱਲ ਹੈਗੀ ਆ ਕਿ ਕੀ ਇਹ ਪੁਲਿਸ ਪ੍ਰਸ਼ਾਸਨ ਨੂੰ ਇੰਨੀ ਸਪੀਡ ਨਾਲ ਇੰਨੇ ਸਾਲਾਂ ਤੋਂ ਜਾਂਦੇ ਦਿਖੇ ਨਹੀਂ? ਉਲਟਾ ਸਾਨੂੰ ਕੋਈ ਇੱਥੇ ਰੋਕਿਆ, ਸ਼ਾਇਦ ਪੁਲਿਸ ਮੁਲਾਜ਼ਮ ਰੱਖਦਾ ਸੀ, ਉਹ ਕਹਿੰਦਾ ਜੀ ਇਹਨਾਂ ਕੋਲ ਮਨਜ਼ੂਰੀ ਹੁੰਦੀ ਹੈ। ਤੇ ਜਦੋਂ ਅਸੀਂ ਗੱਲ ਕੀਤੀ ਕਿ ਉਹਨਾਂ ਦੀ ਮਨਜ਼ੂਰੀ ਸਾਨੂੰ ਦਿਖਾਓ, ਤਾਂ ਉਹ ਦਿਖਾਉਣ ਦੇ ਯੋਗ ਨਹੀਂ ਸੀ। ਇਸ ਕੇ ਫੋਨ ਤੇ ਮੰਗਾ ਲਓ, ਚਾਹੇ ਸਾਨੂੰ ਇੱਕ ਵਾਰੀ ਦਿਖਾ ਦਿਓ, ਪਰ ਉਹ ਨਹੀਂ ਦਿਖਾ ਸਕੇ। ਤੋਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਅਸੀਂ ਵੀ ਜਿਹੜੇ biker ਮੌਤ ਦਾ ਸਮਾਨ ਲੈ ਕੇ ਬਾਹਰ ਐਤਵਾਰ ਨੂੰ ਸੜਕਾਂ ਤੇ ਘੁੰਮਦੇ ਨੇ, ਇਹਨਾਂ ਨੂੰ ਰੋਕਿਆ ਜਾਵੇ। ਦੇਖੋ, ਹੁਣ ਦੋ ਜਾਨਾਂ ਗਈਆਂ ਨੇ, ਹੋਰ ਵੀ ਜਾ ਸਕਦੀਆਂ ਸੀ, ਕੁਝ ਵੀ ਹੋ ਸਕਦਾ ਸੀ।
ਕਿੰਨੇ ਵਜੇ ਦੀ ਘਟਨਾ ਜੀ?
ਲਗਭਗ ਕੀ ਟਾਈਮ ਹੋ ਗਿਆ? ਚਾਲੀ ਚਾਲੀ ਪੰਤਾਲੀ ਮਿੰਟ ਪਹਿਲਾਂ ਦੀ ਗੱਲ ਹੋਊਗੀ ਇਹ।
ਤੇ ਜਿਨ੍ਹਾਂ ਦੀ ਮੌਤ ਹੋਈ ਆ ਆਪਣੇ ਬਾਈਕ ਸਵਾਰ ਦੀ, ਤੇ ਉਹ ਕਿੱਥੇ ਦੇ ਰਹਿਣੇ ਵਾਲੇ, ਕੁਝ ਪਤਾ?
ਹੂੰ ਉਹ ਨਾਲ ਦੇ ਪਿੰਡ ਹੇਡੋਂ ਤੋਂ ਦੱਸੇ ਜਾਂਦੇ ਆ। ਦੇਖੋ, ਐਗਜ਼ੈਕਟਲੀ I can't ਟੈਲ, ਕਿਉਂਕਿ ਮੈਂ ਕੋਈ ਪ੍ਰੂਫ ਨਹੀਂ ਦੇਖਿਆ, ਜੋ ਸੁਣਿਆ ਉਹ ਦੱਸਦਾ ਤੁਹਾਨੂੰ। ਤੇ ਅਸੀਂ ਥੋੜੀ ਦੇਰ ਬਾਅਦ ਪਹੁੰਚੇ ਸੀ ਤੇ ਉਹ ਹੇਡੋਂ ਤੋਂ ਦੱਸੇ ਜਾਂਦੇ ਆ, ਮਾਂ ਪੁੱਤ ਸੀਗੇ। ਮਾਂ ਮੌਕੇ ਤੇ ਮਰ ਗਈ ਆ, biker ਵੀ ਮੌਕੇ ਤੇ ਮਰ ਗਿਆ, ਬੱਚਾ ਜਿਹੜਾ ਉਹ ਸੀਰੀਅਸ ਹੈਗਾ, ਉਹਦੇ ਸੱਟਾਂ ਨੇ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਰਵਜੋਤ ਕੰਗ ਜੀ।
ਕਿਹੜਾ ਪਿੰਡ ਹੈ ਜੀ?
ਕੋਟਲਾ ਸ਼ਮਸ਼ਪੁਰ ਜੀ।
ਆ ਇੱਕ ਹਾਦਸਾ ਹੋਇਆ ਜੀ, ਇਹ ਕਿਵੇਂ ਹੋਇਆ ਹਾਦਸਾ ਜੀ?
ਹਾਂਜੀ ਹਾਂਜੀ ਇਹ ਸਾਡੀ ਕੋਠੀ ਦੇ ਬਿਲਕੁਲ ਸਾਹਮਣੇ ਹੀ ਹੋਇਆ ਜੀ। ਇਹ ਬਾਈਕ ਸਵਾਰਾਂ ਦੀ ਗਲਤੀ ਨਾਲ ਹੋਇਆ ਜੀ। ਬਾਈਕ ਸਵਾਰ ਯਾਨੀ ਕਿ ਹਰ ਸੰਡੇ ਕਹਿੰਦੇ ਨੇ ਵੀ ਰੋਜ਼ ਹਰ ਸੰਡੇ ਨਿਕਲਦੇ ਨੇ ਇਹ।
ਹੂੰ
ਇਹ ਅੱਠ ਤੋਂ ਦਸ ਪੰਦਰਾਂ ਬੰਦੇ ਹੁੰਦੇ ਨੇ, ਰੋ- ਹਰ ਸੰਡੇ ਹੀ ਨਿਕਲਦੇ ਨੇ ਇਹ।
ਹੂੰ
ਤੇ ਇੱਕ ਇੱਥੇ ਸਾਡੇ ਕੱਟ ਆ, ਉੱਥੋਂ ਲੋਕਲ ਸਾਡੇ ਹੇਡੋ ਪਿੰਡ ਤੋਂ ਹੀ ਸੀਗੇ ਮਾਂ ਪੁੱਤ, ਉਹ ਜਾ ਰਹੇ ਸੀਗੇ, ਰੋਡ ਕੱਟ ਤੋਂ ਰੋਡ ਪਾਰ ਕਰ ਰਹੇ ਸੀਗੇ, ਉਹਨਾਂ ਦੇ ਵਿੱਚ ਇਹ ਵੱਜੇ ਨੇ ਬਹੁਤ ਜ਼ੋਰ ਨਾਲ ਤੇ ਬਾਈਕ ਨੂੰ ਵੀ ਅੱਗ ਲੱਗ ਗਈ ਇਹਨਾਂ ਦੇ ਮੌਕੇ ਤੇ, ਤੇ ਮੌਕੇ ਤੇ ਮੁੰਡੇ ਦੀ ਵੀ ਡੈਥ ਹੋ ਗਈ, ਉਹਨਾਂ ਦੇ ਮਾਤਾ ਜੀ ਦੀ ਵੀ ਡੈਥ ਹੋ ਗਈ ਤੇ biker ਆਪ ਵੀ ਡੈਥ ਹੋ ਗਈ ਉਹਦੀ।
ਹੂੰ ਹੂੰ ਇਹ ਐਕਟਿਵਾ ਸਵਾਰ ਕਿੱਥੇ ਦੇ ਸੀਗੇ ਜੀ?
ਇਹ ਨਾਲ ਹੀ ਲੋਕਲ ਹੇਡੋਂ ਪਿੰਡ ਆ ਸਾਡੇ ਨਾਲ ਹੀ ਬਿਲਕੁਲ, ਉੱਥੇ ਦੇ ਸੀ। ਹਾਂਜੀ।
ਓਕੇ, ਤੇ biker ਦੀ ਅਹ,
biker ਦਾ ਹਜੇ ਕੁਝ ਨਹੀਂ ਪ- ਕਰ ਰਹੇ ਨੇ, ਪਤਾ ਕਰ ਰਹੇ ਨੇ, ਪਤਾ ਨਹੀਂ ਕਿਹੜੇ ਪਿੰਡ ਤੋਂ ਕਿੱਥੋਂ ਨੇ। ਇਹਦੇ ਨਾਲ ਦੇ ਸੀਗੇ ਜਿਹੜੇ, ਉਹ ਮੁੰਡੇ ਭੱਜ ਗਏ, ਉਹ ਖੜੇ ਨਹੀਂ ਗਏ।
ਇਹ biker ਦੀ ਕਿੰਨੀ ਕੀ ਸਪੀਡ ਹੋਊਗੀ?
biker ਤਾਂ ਇੱਕ ਸੌ ਪੰਜਾਹ ਹੋਊਗਾ ਜੀ ਨੀਅਰ ਅਬਾਊਟ।
ਅਹ, ਕੋਈ ਇਹਨਾਂ ਨੂੰ ਪਰਮਿਸ਼ਨ ਵਗੈਰਾ ਵੀ? ਅਹ,
ਨਹੀਂ, ਕਹਿ ਰਹੇ ਨੇ, ਪ੍ਰਸ਼ਾਸਨ ਹੀ ਕਹਿ ਰਿਹਾ ਵੀ ਪਰਮਿਸ਼ਨ ਇਹਨਾਂ ਕੋਲ ਹੁੰਦੀ ਆ। ਉਹ ਤਾਂ ਵੀਰ ਜੀ ਕਹਿ ਕੇ ਹਟੇ ਨੇ ਵੀ ਸਾਨੂੰ ਦਿਖਾਓ, ਜੇ ਹੁੰਦੀ ਆ ਤਾਂ ਸਾਨੂੰ ਦਿਖਾਈ ਜਾਵੇ, ਇਹਨਾਂ ਕੋਲ ਕਿਹੜੀ ਪਰਮਿਸ਼ਨ ਹੁੰਦੀ ਆ। ਇਹ ਹਾਈਵੇ ਤਾਂ ਇਹ ਇਸ ਉਹ ਰੋਡ ਤਾਂ ਅਲੱਗ ਹੁੰਦੇ ਨੇ biker ਵਾਲੇ ਤਾਂ, ਇਸ ਰੋਡ ਤੇ ਹਾਈਵੇ ਤੇ ਤਾਂ ਮੇਰੇ ਹਿਸਾਬ ਨਾਲ biker ਨੂੰ ਚੱਲਣਾ ਹੀ ਨਹੀਂ ਚਾਹੀਦਾ ਜੀ। ਹਾਂਜੀ ਹਾਂ, ਸੀਗੇ ਜੀ ਨਾਲ ਦੇ, ਉਹ ਆਲਰੇਡੀ ਭੱਜ ਗਏ ਜੀ, ਉਹ ਰੁਕੇ ਨਹੀਂ ਗਏ।
ਇਸ biker ਦੇ ਨਾਲ ਕੋਈ ਹੋਰ ਵੀ biker ਨਾਲ?
ਉਹ ਤਾਂ ਰੁ- ਰੁਕ ਕੇ ਦੇਖਿਆ ਵੀ ਨਹੀਂ ਉਹਨਾਂ ਨੇ ਤਾਂ ਵੀ ਸਾਡੇ ਨਾਲ ਦਾ ਬੰਦਾ ਹੈ ਜਾਂ ਨਹੀਂ ਹੈ, ਜਾਂ ਮਰ ਗਿਆ ਜਾਂ ਕੀ ਗੱਲ ਹੈ।
ਤੇ ਜਿਹੜੇ ਆਪਣੇ ਲੇਡੀਜ਼ ਦੀ ਮੌਤ ਹੋਈ ਆ ਆਪਣੇ, ਉਹਨਾਂ ਦੇ ਨਾਲ ਕੋਈ ਹੋਰ ਵੀ ਸੀਗਾ?
ਹਾਂਜੀ, ਹਾਂ, ਉਹਨਾਂ ਦੇ ਨਾਲ ਉਹਨਾਂ ਦਾ ਬੇਟਾ ਸੀਗਾ ਦੱਸ ਰਹੇ ਨੇ, ਉਹਦੀ ਤਾਂ ਅ, ਬੇਟਾ ਤਾਂ ਲੈ ਗਏ ਨੇ, ਸੀਰੀਅਸ ਸੀਗਾ, ਤੇ ਮਾਤਾ ਜੀ ਦੀ ਡੈਥ ਹੋ ਗਈ ਹੈ।
ਇਹ ਆਪਣੇ ਬੇਟੇ ਦੀ ਕਿੰਨੀ ਕੁ ਉਮਰ ਸੀਗੀ ਜਿਹੜਾ ਸੀਰੀਅਸ ਆ?
ਇਹ ਉਹਨਾਂ ਦੀ ਕਿ- ਕਿੰਨੀ ਕੇਸ ਦੇ ਸੀ ਵੀਰ ਜੀ ਉਹ? ਚਾਲੀ ਕੁ ਪੰਤਾਲੀ ਚਾਲੀ ਸਾਲ ਦੇ ਸੀਗੇ ਜੀ।
ਤੇ ਮਾਤਾ ਜੀ ਦੀ ਕਿੰਨੀ ਕੁ ਉਮਰ ਹੈ?
ਮਾਤਾ ਜੀ ਸੀਗੇ ਪੰਜਾਹ ਪਲੱਸ ਨੇ ਜੀ, ਸੱਠ ਸਾਲ ਦੇ ਹੈਗੇ ਨੇ।
ਹੂੰ ਹੂੰ
ਹਾਂਜੀ ਹਾਂਜੀ, thank you.
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ?
ਡਾਕਟਰ ਨਵਦੀਪ ਸਿੰਘ।
ਡਾਕਟਰ ਸਾਹਿਬ, ਇੱਕ ਐਕਸੀਡੈਂਟ ਹੋਇਆ ਹਸਪਤਾਲ ਵਿੱਚ, ਆ ਕੀ ਹੈਗੀ ਹੈ ਜੀ ਡਿਟੇਲ?
ਹਾਂਜੀ, ਹੋਇਆ। ਸਰ, ਸਪੋਰਟਸ ਬਾਈਕ ਤੇ ਲੜਕਾ ਜਾ ਰਿਹਾ ਸੀਗਾ ਹੇਡੋ ਵਾਲੇ ਪਾਸੇ ਤੋਂ, ਮਤਲਬ ਲੁਧਿਆਣੇ ਤੋਂ ਚੰਡੀਗੜ੍ਹ ਜਾ ਰਹੇ ਸੀਗੇ ਤੇ ਰਸਤੇ 'ਚ ਉਹਦਾ ਐਕਸੀਡੈਂਟ ਹੋਇਆ। ਜ- ਇੱਕ ਸਕੂਟਰੀ ਔਰ biker ਨਾਲ ਐਕਸੀਡੈਂਟ ਹੋਇਆ। ਉਹਦੇ ਵਿੱਚ ਇੱਕ ਦੋ ਜਣਿਆਂ ਦੀ ਡੈਥ ਹੋ ਗਈ ਹੈ। ਜੋ ਸਪੋਰਟਸ ਬਾਈਕ ਚਲਾ ਰਿਹਾ ਸੀਗਾ, ਉਸ ਦੀ ਡੈਥ ਹੋਈ ਹੈ। ਜੋ ਲੇਡੀ ਪਿੱਛੇ ਬੈਠੀ ਹੋਈ ਸੀ, ਉਹਦੀ ਡੈਥ ਹੋਈ ਹੈ। ਨਾਲ ਉਹਨਾਂ ਦਾ ਇੱਕ ਲੜਕਾ ਸੀਗਾ, ਉਹ ਇੰਜਰਡ ਹੈ, ਉਹਦੇ ਫ੍ਰੈਕਚਰ ਹੈ।
ਸਰ, ਕਿੰਨੀ ਕੀ ਉਮਰ ਹੈਗੀ ਹੈ ਉਹਦੀ? biker ਦੀ ਕਿੰਨੀ ਉਮਰ ਸੀ ਤੇ ਲੇਡੀ ਦੀ ਕਿੰਨੀ?
ਜੋ biker ਹੈ, ਉਹ ਲਗਭਗ ਚਾਲੀ ਇਅਰਸ ਦਾ ਲੱਗ ਰਿਹਾ ਤੇ ਜੋ ਲੇਡੀ ਦੀ ਡੈਥ ਹੋਈ ਹੈ, ਪੰਜਾਹ ਪਲੱਸ ਹੈ।
ਤੇ ਸਰ, ਜਿਹੜਾ ਇੰਜਰਡ ਹੋਇਆ, ਉਹਦੇ ਇੰਜਰੀ ਕਿੰਨੀ ਕੁ ਹੈ?
ਫ੍ਰੈਕਚਰ ਹੈ ਸਰ ਉਹਦੇ ਫਿੰਗਰ ਦੇ ਵਿੱਚ, ਬਾਕੀ ਠੀਕ ਹੈ।
ਅਹ ਕਿੰਨੀ ਕੀ ਏਜ ਹੈ ਲੜਕੀ ਦੀ?
ਅ, ਉਹਦੀ ਏਜ ਅਠੱਤੀ ਦੇ ਲਗਭਗ ਹੈ।
ਇਹਨਾਂ ਦਾ ਪਿੰਡ ਕਿਹੜਾ ਜੀ?
ਹੇਡੋ ਦੇ ਕੋਲ ਹੀ ਰਹਿੰਦੇ ਨੇ।
ਤੇ ਜਿਨ੍ਹਾਂ ਦੀ ਡੈਥ ਹੋਈ ਹੈ ਲੇਡੀ ਦੀ, ਉਹਨਾਂ ਦਾ?
ਉਹ ਉਹਨਾਂ ਦੇ ਮਦਰ ਹੀ ਸੀਗੇ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਐਸਆਈ ਤਰਸੇਮ ਲਾਲ ਹੈ ਜੀ, ਸਾਡੀ ਐਸਐਸ ਟੀਮ samrala ਜੀ।
ਤੇ ਅੱਜ ਇੱਕ ਐਕਸੀਡੈਂਟ ਹੋਇਆ ਆਪਣੇ ਪਟਾਲਾ ਵਿੱਚ, ਕੀ ਹੈਗੀ ਆ ਡਿਟੇਲ ਉਹਦੀ ਜੀ?
ਉਹ ਡਰੇਲਾ ਜੀ, ਆਪਸ ਵਿੱਚ ਹੀ ਦੋ ਵਹੀਕਲ ਟਕਰਾ ਗਏ ਜੀ ਤੇ ਇੱਕ ਲੇਡੀ ਤੇ ਇੱਕ ਬੰਦੇ ਦੀ ਡੈਥ ਹੋ ਗਈ ਜੀ।
ਹੂੰ ਹੂੰ
ਹਾਂਜੀ।
ਆਪਣੇ ਇਹ biker ਸੀਗੇ ਜੀ ਜਿਨ੍ਹਾਂ ਨਾਲ ਟੱਕਰ ਹੋਈ ਹੈ?
ਇੱਕ ਰੇਸਰ ਮੋਟਰਸਾਈਕਲ ਸੀਗਾ ਜੀ।
ਹਾਂਜੀ, ਇਹ ਕਿੱਧਰੋਂ ਆ ਰਹੇ ਸੀ, ਕਿੱਧਰ ਨੂੰ ਜਾਣਾ ਸੀਗਾ ਜੀ ਇਹਨਾਂ ਨੇ?
ਬ- ਇਹ ਚੰਡੀਗੜ੍ਹ ਵੱਲ ਨੂੰ ਜਾ ਰਹੇ ਸੀ, ਲੁਧਿਆਣੇ ਤੋਂ ਆ ਰਹੇ ਸੀ।
ਤੇ ਤੇ ਜਿਹੜੀ ਦੂਸਰੀ ਐਕਟਿਵਾ ਸੀ, ਉਹ ਕਿੱਥੋਂ ਆ ਰਹੀ ਸੀਗੀ ਜੀ?
ਉਹ ਆਪਣੇ ਕ੍ਰੋਸ ਕਰ ਰਹੀ ਸੀਗੀ ਕੱਟ।
ਓਕੇ, ਇਹ ਆਪਣੇ ਕੋਈ ਜ਼ਖਮੀ ਵੀ ਹੋਇਆ ਜੀ?
ਹਾਂਜੀ, ਇੱਕ ਜ਼ਖਮੀ ਹੋਇਆ ਜੀ, ਉਹਦੇ ਪਿੱਛੇ ਜਿਹੜੀ ਲੇਡੀ ਬੈਠੀ ਸੀ ਉਹਦੀ ਡੈਥ ਹੋ ਗਈ।
ਓਕੇ, ਕਿੰਨੀ ਕੀ ਉਮਰ ਹੈ ਜੀ ਲੇਡੀ ਦੀ?
ਲੇਡੀ ਦੀ ਉਮਰ ਪੰਤਾਲੀ ਕੁ ਸਾਲ ਦੱਸਦੀ ਹੈ ਜੀ।
ਕਿੰਨੇ ਕੁ ਵਜੇ ਦਾ ਹਾਦਸਾ ਜੀ ਇਹ?
ਅੱਠ ਕੁ ਵਜੇ ਦਾ ਜੀ, ਅੱਠ ਸਵੇਰ ਦਾ ਜੀ।
ਅਸੀਂ ਤਾਂ ਕਹਿੰਦੇ ਆ ਲੰਘ ਜਾਓ।
ਮੈਂ ਨਹੀਂ ਕੁਛ ਕਹੂੰਗਾ, ਜੋ ਤੁਹਾਡੀ ਇੱਛਾ ਹੈ।
ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਐ ਕਰੋ ਆ ਕਰੋ, ਅਸੀਂ ਕਹਿੰਦੇ ਸਾਨੂੰ ਸੀਨੀਅਰ ਆਫੀਸਰ ਸੀਨੀਅਰ ਆਫੀਸਰ ਬੁਲਾ ਲਓ।
ਨਹੀਂ ਨਹੀਂ, ਮੈਂ ਨਹੀਂ ਕੁਛ ਕਹੂੰਗਾ। ਮੈਂ ਤਾਂ ਦੇਖੋ, ਮੈਂ ਤਾਂ ਦੇਖੋ ਸ਼੍ਰੀਮਾਨ ਜੀ, ਇੱਕ ਗੱਲ ਹੈ, ਤੁਸੀਂ ਇਸ ਜਾਨ ਦੀ ਥੋੜਾ ਜਿਹਾ ਦੇਖੋ, ਇਹ ਨਾਲ ਕਰੋਨਾ ਵੀ, ਇਹਦੀ ਹੁਣ ਡੈਡ ਬੋਡੀ ਪਈ ਹੈ, ਆਪਾਂ ਇਹਨੂੰ ਰੋਲਣਾ ਥੋੜੋ ਹੈ।
ਅਸੀਂ ਕਹਿੰਦੇ ਗੱਡੀ ਚ ਲਾ ਲਓ, ਗੱਡੀ ਸਾਈਡ ਤੇ ਲਾ ਕੇ ਖੜਾ ਦਿਓ, ਰਿਸਪੈਕਟਫੁਲੀ ਰੱਖੋ।
ਤਾਂ ਦੇਖੋ ਜਿਹੜਾ ਤੁਹਾਡੀ, ਹਾਂ, ਗੱਡੀ 'ਚ ਬਿਠਾ, ਇੱਥੇ ਤੁਸੀਂ ਸਾਈਡ ਤੇ ਲਾ ਲਓ, ਕੋਈ ਗੱਲ ਨਹੀਂ।
ਬਾਡੀ ਦੀ ਅਸੀਂ ਅਣਦੇਖੀ ਨਹੀਂ ਕਰਦੇ ਬਾਡੀ, ਬਾਡੀ ਨੂੰ ਰੱਖੋ ਸਾਈਡ।
ਤੁਸੀਂ ਉਹ ਆਪਾਂ, ਹਾਂ, ਤੁਸੀਂ ਇਹਨੂੰ ਨਾ ਨਾ ਕਰੋ, ਆਪਾਂ ਬੋਡੀਆਂ ਨੂੰ ਪਾਈਏ, ਇਹ ਨਾ ਨਾ ਖਰਾਬ ਹੋ ਜਾਣ।
ਚਲੋ ਡੈਡ ਹੋ ਗਿਆ ਜੇ ਸਾਹ ਚੱਲਦੀ ਨਹੀਂ ਬੰਦਾ ਆਪਣੀ ਗੱਡੀ 'ਤੇ ਪਾ ਕੇ ਲੈ ਜਾਣਾ ਸੀਗਾ ਭਰਾ।
ਉਹ ਦੂਸਰੀ ਲੈ ਕੇ ਬਾਡੀ, ਦੂਸਰੀ ਬਾਡੀ,
ਮੇਰਾ ਕਹਿਣ ਦਾ ਮਤਲਬ ਬੋਡੀ ਖਰਾਬ ਨਾ ਹੋ ਜਾਵੇ, ਉਹਨਾਂ ਨੂੰ ਉਹਨਾਂ ਨੂੰ ਵਿੱਚ ਪਾ ਲਓ, ਇੱਥੇ ਖੜੀ ਕਰ ਲਓ, ਕੋਈ ਗੱਲ ਨਹੀਂ।
ਦੂਸਰੀ ਬਾਡੀ ਨਹੀਂ, ਉਹ ਵੀ ਜਨਾਬ, ਉਹ ਵੀ ਇੱਕ ਬਾਡੀ ਹੈ, ਉਹ ਵੀ ਇੱਕ ਬਾਡੀ ਹੈ, ਉਹ ਵੀ ਇੱਕ ਬਾਡੀ ਹੈ, ਉਹ ਕਹਿੰਦੇ ਆਪਣੀ ਗੱਡੀ ਲੈ ਕੇ ਹੁੰਦੇ ਆ, ਉਹ ਕਹਿੰਦੇ ਉਹ ਵੀ ਪਈ ਆ, ਉਹਨੂੰ ਲੈ ਜਾਣ ਤੋਂ ਕੋਈ ਨਹੀਂ ਫਿਰ।
ਉਹ ਕਹਿੰਦੇ ਆਪਣੀ ਗੱਡੀ ਲੈ ਕੇ ਆਉਣਾ। ਓਏ, ਉਹਦੀ ਵੀ ਗੱਲ ਕਰਦਾ ਮੈਂ, ਉਹਦੀ ਉਹਦੀ ਵੀ ਗੱਲ ਕਰਦਾ। ਉਹਨਾਂ ਨੂੰ ਗੱਡੀ 'ਚ ਪਾ ਲਓ, ਗੱਡੀ 'ਚ।